ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਵੀ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਦਿਖਾਵਾਂਗੇ ਤੁਹਾਨੂੰ hf ਬੈੜ ਤਾਜੀ ਸੂਣ ਵਾਲੀ ਤੇ ਇੱਕ ਦਿਖਾਵਾਂਗੇ ਪਾਲਕ ਬੱਛੀ। ਇਹ ਦੋ ਨਗ ਫੋਰ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜਸਵਿੰਦਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ hf ਬੈੜ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂੰਦੀ ਆ?
ਇਹ ਵੀਰੇ ਦੂਸਰਾ ਸੂਆ ਵੈੜ ਸੂ ਰਹੀ ਹੈ ਜੀ।
ਦੂਸਰਾ ਸੂਆ ਜੈਨੂਅਨ,
ਹਜੇ ਸੂਣ ਚ ਪੰਜ ਸੱਤ ਦਿਨ ਬਾਕੀ ਹੈ ਜੀ ਇਹਦੇ।
ਮੰਨ ਲਈਏ ਹਫਤਾ ਸੂਣ ਚ ਬਾਕੀ ਪਿਆ।
ਇੱਕ ਹਫ਼ਤਾ ਮੰਨ ਲਓ ਜੀ ਬੰਦਾ।
ਠੀਕ ਹੈ। ਪਹਿਲੇ ਸੂਏ ਪਹਿਲੇ ਸੂਏ ਮਾਲਕਾਂ ਨੇ ਆਪਣਾ ਦੁੱਧ ਦੱਸਿਆ ਵੀ ਕਿੰਨਾ ਕੁ ਚੋਇਆ?
ਝੋਲੀ ਝਾੜੀ ਦੀ ਬਹੁਤ ਖੁੱਲੀ ਹੈ ਜੀ। ਵੀਰੇ ਪੱਚੀ ਕਿਲੋ ਨੈਟ ਦੁੱਧ ਦਿੱਤਾ ਹੋਇਆ ਹੈਗਾ।
ਪੱਚੀ ਕਿਲੋ।
ਹਾਂ, ਨਾ ਨਾ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਵੀਰੇ, ਇਹ ਪਿਛਲੀ ਵਾਰ ਵੀ ਗਰਮੀਆਂ 'ਚ ਹੀ ਸੂਈ ਸੀ।
ਕਹਿ ਨੂੰ ਤੀਹ ਬੱਤੀ ਕਹਿ ਦਈਏ। ਠੀਕ ਹੈ।
ਹਾਂ
ਤੇ ਹੁਣ ਦਿਨ ਰਹਿ ਗਏ ਹਫਤਾ ਸੂਣ ਚ।
ਹਾਂ, ਇੱਕ ਹਫ਼ਤਾ ਮੰਨ ਲਓ।
ਕੋਈ ਟੀਕਾ ਕਿਹੜਾ ਭਰਿਆ, ਪੁੱਛਿਆ ਕੁਛ ਕਿ ਨਹੀਂ ਪੁੱਛਿਆ?
ਨਹੀਂ ਨਹੀਂ ਵੀਰੇ, ਆਪਾਂ ਇਸ ਬਾਰੇ ਨਹੀਂ ਪਤਾ ਹੈਗਾ, ਕਰਿਆ ਹੈਗਾ ਆਪਾਂ।
ਠੀਕ ਹੈ।
ਬਾਕੀ ਐਵੇਂ ਤੁਹਾਨੂੰ ਇੱਥੇ ਝੂਠ ਮਾਰਦੀ ਕੋਈ ਫਾਇਦਾ ਨਹੀਂ।
ਤੇ ਮੁੱਲ ਵਾੜੇ ਦਾ ਫਿਰ ਕੀ ਹੋਊਗਾ?
ਮੁੱਲ ਵੀਰੇ ਇਹਦਾ ਪਚਾਸੀ ਹਜ਼ਾਰ ਰੁਪਏ ਲੈਣ ਦੇਣਾ ਹੈਗਾ, ਮਾਨ ਤਾਨ ਹੋਊ ਵੀਰੇ ਇਹਦੇ ਵਿੱਚ।
ਛੋੜ ਛੱਪਾ ਐਵੇਂ ਕੋਈ ਵੀਰ ਕਹੇ ਪਝੱਤਰ ਲੈ ਲਾ, ਅਠੱਤਰ ਲੈ ਲਾ,
ਨਹੀਂ ਨਹੀਂ, ਉਹ ਕੰਮ ਨਹੀਂ ਹੋਣਾ, ਬਸ ਪਚਾਸੀ ਚੋਂ ਛੋਟ ਛੱਪੀ ਹੋਣਾ ਵੀਰੇ।
ਜਾਇਜ਼ ਗੱਲ ਮੰਗਣ ਨੂੰ ਭਾਵੇਂ ਲੱਖ ਮੰਗ ਲੈਂਦੇ ਆ।
ਹਾਂ, ਉਹ ਕੋਈ ਫਾਇਦਾ ਨਹੀਂ ਹੈਗਾ, ਆਪਾਂ ਵੇਚਣ ਵਾਲੀ ਗੱਲ ਹੀ ਕਰੀਏ।
ਸੋ ਵੀਰ ਇੱਕ ਗੱਲ ਮੈਂ ਫੇਰ ਦੁਹਰਾਦਾ, ਜਦੋਂ ਵਪਾਰ ਦਾ ਕੰਮ ਆ ਤਾਂ ਪਚਾਸੀ ਮੰਗਿਆ ਗਿਆ। ਮੈਂ ਕਹਿੰਦਾ ਜਿੱਥੋਂ ਤੁਸੀਂ ਲਿਆਂਦੇ ਉਹਨਾਂ ਨੇ ਤਾਂ ਫਿਰ ਮੰਗਿਆ ਉਹ ਲੱਖ।
ਹਾਂ, ਇੱਕ ਪੱਚੀ ਮੰਗਦੇ ਸੀ ਵੀਰੇ ਪਹਿਲਾਂ।
ਬਾਬਰ ਗੱਲ ਤਾਂ ਉਹੀ ਹੈ, ਉਹ ਜ਼ਿਆਦਾ ਮੰਗ ਲੈਂਦੇ ਆ ਹਨਾ।
ਹਾਂ ਹਾਂ ਹਾਂ
ਤੇ ਹੁਣ ਆਪਾਂ ਵੇਚਣੀ ਆ ਵੀ ਦੋ ਤਿੰਨ ਹਜ਼ਾਰ ਬਣਾਓ ਤੇ ਚਲੋਗਾ।
ਹਾਂ ਜੀ ਹਾਂ, ਵਾ ਪਰ ਮਾਰਜਨ ਹਜ਼ਾਰ ਦੋ ਹਜ਼ਾਰ ਜਦੋਂ ਦਿਹਾੜੀ ਬਣਨ ਲੱਗ ਗਈ ਆਪਦਾ ਪਰਾਂ ਨੂੰ।
ਠੀਕ ਹੈ।
ਤੇ ਥਣ ਥਣ ਚਾਹੇ ਮਸ਼ੀਨ ਤੇ ਲਾ ਲੇ ਬੰਦਾ ਚਾਹੇ ਮੁੱਠੀ ਵਾਲੇ।
ਤੇ ਹਵਾਨਾ ਖੁੱਚਾਂ ਤੋਂ ਉੱਪਰ ਆ ਜਾਵਾਂ ਹਨਾ।
ਹਾਂ, ਕੋਈ ਟੁੱਟਮਾ ਲੇਵਾ ਨਹੀਂ ਹੈਗਾ ਤੇ ਸੋਹਣਾ ਥਣ ਲੱਗ ਥਣ ਲੱਗਿਆ।
ਠੀਕ। ਸੋ ਥੱਲੇ ਮਿਲਕ ਵੇ ਦੇਖੋ ਜਮਾ ਕਿਆ ਬਾਤ ਆ।
ਪੱਚੀ ਕਿਲੋ ਰਿਐਲਿਟੀ ਵਾਲਾ ਦੁੱਧ ਦਿੱਤਾ ਹੋਇਆ ਵੀਰੇ। ਆ ਜਿਹੜੀ ਅਗਲੀ ਬੱਚੀ ਦਿਖਾਉਣੀ ਹੈ ਇਸੇ ਦੀ ਹੈ, ਪਿਛਲੀ ਵਾਰ ਗਰਮੀਆਂ 'ਚ ਹੀ ਸੂਈ।
ਤੇ ਥਣ ਠੀਕ ਹੈ, ਅੱਗੇ ਬੱਚੀ ਵੀ ਇਸੇ ਦੀ ਹੋਈ ਆ ਹਨਾ।
ਹਾਂ
ਫਿਰ ਉਹ ਇੱਕੋ ਘਰੋਂ ਸਾਰਾ ਕੁਝ ਲੈ ਆਂਦਾ
ਹਾਂ, ਇੱਕੋ ਘਰੋਂ ਵਿਕਾਊ ਕਰਾਇਆ ਸੀ।
ਧੋਰੀ ਬਾਹਰ ਨੂੰ ਇਹਨੂੰ। ਸੋ ਦੇਖੋ ਪਹਿਲੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਬੈੜ ਦਿਖਾਈ ਜਾਂਦੇ ਆ hf, ਦੂਜਾ ਸੂਆ ਸੂੰਦੀ ਆ, ਫੁੱਲ ਬਰੀਡ ਦੇ ਵਿੱਚ ਆ।
ਵਧੀਆ ਸੋਹਣੇ weight ਦੀ ਹੈ ਇਹ, ਵਧੀਆ ਸਰੀਰਕ ਢਾਂਚੇ ਦੀ ਹੈ, ਪ੍ਰਿੰਟ ਪ੍ਰਿੰਟ ਬਹੁਤ ਤੇਜ਼ ਲੱਗਿਆ।
ਠੀਕ ਹੈ। ਫਿਰ ਰੇਟ ਫਿਰ ਤੂੰ ਜਮੀ ਜੈਨੂਅਨ ਕਰਿਆ,
ਹਾਂ, ਬਾ ਪਚਾਸੀ ਦੀ ਦੇਣੀ ਹੋਈ ਆ ਆਪਾਂ, ਬਾ ਮਾਨ ਤਾਨ ਜਿਹੜਾ ਜਿਹਦਾ ਚੱਲਦਾ ਛੋਟ ਛਾਪਾ ਉਹ ਕਰਦਾ।
ਛੋੜ ਸੱਪਾ ਹੋ ਜਾਊਗਾ, ਜਾਇਜ਼ ਗੱਲ ਆ।
ਹਾਂ, ਬੈਠਿਆ ਨਹੀਂ ਜਾਣਾ ਜਿੱਦੇ ਤਿਆਰ ਹੋ ਗਈ।
ਸੋ ਰੇਟ ਦੇਖੋ ਬਿਲਕੁਲ ਜੈਨੂਅਨ ਪਚਾਸੀ ਹਜ਼ਾਰ ਤੇ ਲੇਵਾ ਫਿੱਟ ਫਾਟ। ਲੇਵਾ ਇਹਦਾ ਕੋਈ ਟੁੱਟਵਾ ਨਹੀਂ, ਚਾਹੇ ਇਹ ਤੋਂ ਦਸ ਸੂਏ ਪੀ ਲਿਓ, ਇਹਨੇ ਲੇਵਾ ਨਹੀਂ ਬੈਠ ਨੇ ਤੋੜਨਾ।
ਜਵਾਨੀ ਵਾਲੀ ਆ ਫੁੱਲ
ਠੀਕ ਹੈ। ਸੋ ਦੇਖੋ ਕਿਆ ਬਾਤ ਆ, ਪੂਰਾ ਫਿੱਟ ਫਾਟ ਲੇਵਾ ਹਨਾ। ਐਤਕੀ ਫਿਰ ਕਿੰਨਾ ਅੰਦਾਜ਼ਾ ਲਾ ਕੇ ਚੱਲੀਏ?
ਵੀਰੇ। ਪੱਚੀ ਕਿਲੋ ਬੜੇ ਆਰਾਮਦਾਰੀ ਦੇ ਨਾਲ ਦੇ ਦੂ, ਆਪਾਂ ਕੋਈ ਤੀਹ ਬੱਤੀ ਕਹਿ ਕੇ ਨਹੀਂ ਦੇਣੀ ਅਗਲੇ ਨੂੰ, ਦੁੱਧ ਅਗਲੇ ਨਹੀਂ ਸੇਵਾ ਨੇ ਕਢਾਉਣ ਵਾਲਾ, ਪਰ ਪੱਚੀ ਦਾ ਵੱਟ ਤੇ ਪਿਆ।
ਚੋਲੇ ਵਾਲਾ ਸਤਾਈ ਚੋਲੇ ਅਠਾਈ ਚੋਲੇ, ਪਰ ਪੱਚੀ ਮੰਨ ਕੇ ਆਪਾਂ ਲਿਆਂਦੀ ਆ, ਪੱਚੀ ਮੰਨ ਕੇ ਲੈ ਜਾਓ।
ਹਾਂ ਜੀ ਹਾਂ,
ਅੱਗੇ ਜਿਹੜੀ ਬੱਚੀ ਦੇਖੀ ਨੇ, ਇਸੇ ਦੀ ਹੋਈ ਆ?
ਜਾਂ ਗੇਟ ਕੋਲੇ। ਹਾਂ ਜੀ ਹਾਂ, ਬੱਚੀ ਇਸੇ ਦੀ ਹੈ ਵੀਰੇ, ਮੰਨ ਲਓ ਪਿਛਲੇ ਸਾਲ ਦੀ, ਸਾਲ ਕੁ ਤੋਂ ਅੰਦਰ ਹੈ ਇਹਦੇ ਉਮਰ, ਖੀਰੀ ਹੈ ਜਮਾ ਇਹ।
ਠੀਕ ਠੀਕ ਹੈ, ਮੰਨ ਲਾ ਸਾਲ ਚ ਬੈੜ ਸੂਣ ਵਾਲੀ ਹੋ ਜਾਂਦੀ ਦੁਬਾਰੇ।
ਹਾਂ, ਬਸ ਦੁਬਾਰੇ ਸੁੱਪੀ ਬਸ। ਹਾਂ, ਦੰਦੋ ਖੀਰੀ।
ਠੀਕ ਹੈ, ਦੰਦੋਂ ਖੀਰੀ ਹੈ ਹਨਾ। ਰਿਕਾਰਡ ਵਗੈਰਾ ਫਿਰ ਪੱਚੀ ਕਿਲੋ ਵਾਲੀ ਦੀ ਬੈੜ ਦੀ ਹੈਗੀ ਆ।
ਹਾਂ, ਰਿਕਾਰਡ ਸਾਹਮਣੇ ਆ ਵੀਰੇ, ਤੇ ਬਾਕੀ ਕੱਦ ਕਮਾ ਦਾ ਜਿਹੇ ਜੀ ਹੈਗੀ ਆ ਉਹ ਜੀ ਮੰਨ ਕੇ ਮਿਲਦੀ ਜੁਲਦੀ ਪੂਰੀ।
ਚਾਰ ਥਾਣਾ ਹਨਾ,
ਚਾਰ, ਹਾਂ, ਚਾਰ ਥਣ ਚਾਰ ਨੇ ਵੀਰੇ, ਇੱਕ ਥੋੜੀ ਜਿਹੀ ਛਾਂਗ ਆਪਾਂ ਪਹਿਲਾਂ ਦੱਸ ਦਿੰਦੇ ਆ।
ਫੋਟ ਜੀ ਜਿਹੜੀ ਕਹਿੰਦੇ ਗਾਂਆਂ ਜਾਂ ਆਮ ਹੀ ਆ ਜਾਂਦੀਆਂ ਹਨਾ।
ਹਾਂ, ਜਮੀ ਐ ਬੇਮਲੂਮੀ ਜੀ ਫੂਟ ਜੀ। ਹਾਂ, ਦੇਖ ਲੈਨੇ ਊਂ ਤਾਂ ਥੋੜੀ ਜਿਹੀ ਟੈਕੜ ਦੇ ਜੀ ਗੱਲ ਕਰ ਦਿਖਾ ਦਿੰਨੇ ਜੇ ਦੇਖ ਜੂਗੀ।
ਸੋ ਥਣ ਦੇਖੋ, ਥਣ ਚਾਰ ਆ, ਮਾੜੀ ਜੀ ਬਹਿਣੀ ਵਾਲੇ ਮਗਰਲੇ ਥਣ ਦੇ ਤਾਹਾਂ ਜੇ ਫੋਟ ਆ ਹਨਾ।
ਬੇਮਲੂਮੀ ਜੀ ਫੂਟ ਆ। ਹਾਂ, ਉਹ ਕੋ ਦੱਸਣੀ ਜ਼ਰੂਰੀ ਆ, ਫਿਰ ਬਾਅਦ ਚੋਂ ਬਈ ਔਖਾ ਹੋ ਜਾਂਦਾ, ਆਪਾਂ ਸੱਚ ਜੀ ਦਾ ਕੰਮ ਕਰ ਲੋ ਜਿੰਨਾ ਕਰਨਾ ਹਨਾ।
ਇਹਦਾ ਮੁੱਲ ਕੀ ਆ?
ਇਹ ਵੀਰੇ ਪੱਚੀ ਹਜ਼ਾਰ ਰੁਪਏ ਦੀ ਦੇਵਾਂਗੇ, ਮਾਨਤਾ ਨਹੀਂ, ਛੋਟ ਛੱਪੇ ਇਹਦੇ ਵਿੱਚੋਂ ਹੋਊ ਵੀਰੇ।
ਮਾਨ ਤਾਨ। ਠੀਕ ਹੈ, ਤੋਰੀ ਮਾੜਾ ਜਿਹਾ ਇਹਨੂੰ ਵੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਕਿਆ ਬਾਤ ਆ, ਪੂਰੀ ਸੋਹਣੀ ਜਮਾਂ। ਸਾਲ ਤੋਂ ਅੰਦਰ ਇਹਦੀ ਉਮਰ ਆ, ਕਬੂਤਰੀ ਵਾਂਗੂ ਉੱਡਦੀ।
ਬਲੂਨ ਤੀਹ ਕਿਲੋ ਦੁੱਧ ਕੱਢ ਦੂ ਵੀਰੇ, ਇੰਨੀ ਵਧੀਆ ਸੇਵਾ ਤੇ ਪਲੀ ਹੋਈ ਆ, ਬਹੁਤ ਚੰਗੇ ਦੁੱਧ ਤੇ ਪਲੀ ਹੋਈ ਆ ਨਿਰੇ ਪਾਊਡਰ ਤੇ।
ਠੀਕ ਹੈ, ਤੇ ਦੇਣੀ ਆਪਾਂ ਪੱਚੀ ਹਜ਼ਾਰ ਦੀ ਹਨਾ, ਮਾਨਤਾਨ ਵਿੱਚੋਂ ਹੋ ਜਾਊਗਾ।
ਹਾਂ, ਕੋਈ ਨਾ ਛੋਟ ਛੱਪਾ ਕਰ।
ਸੋ ਬੱਚੀ ਦੇਖੋ ਪੂਰੀ ਫਿੱਟ ਫਾਟ ਜਮਾਂ, ਮਾਂ ਵੀ ਘਰੇ ਨਾਲ ਹੀ ਖੜੀ ਆ, ਇੱਕੋ ਥਾਂ ਤੋਂ ਜੋੜਾ ਇਕੱਠੇ ਹੀ ਆਇਆ ਮਾਵਾਂ ਧੀਆਂ ਦਾ। ਸੋ ਦੇਖੋ ਪੂਰੀ ਸਾਫ ਸੁਥਰੀ ਹਨਾ।
ਹਾਂ ਜੀ ਹਾਂ।
ਸੋ ਦੇਖੋ ਕਿਆ ਬਾਤ ਆ, ਕਬੂਤਰੀਆਂ ਗੋੜਦੀ ਫਿਰਦੀ ਆ ਜਮਾਂ। ਦੋ ਨਾਗ ਆਪਾਂ ਤੁਹਾਨੂੰ ਦਿਖਾਤੇ, ਇੱਕ ਦਿਖਾਤੀ ਬੈੜ ਪਹਿਲੇ ਨੰਬਰ ਜਿਹੜੀ ਦਿਖਾਈ ਹੈ ਤਾਜੀ ਸੂਣ ਵਾਲੀ, ਰੇਟ ਪਚਾਸੀ ਹਜ਼ਾਰ ਜੈਨੂਅਨ ਦੇਣ ਲੈਣ ਵਾਲਾ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।